ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜਿਵੇਂ ਕਿ ਆਪਣੇ ਪਤਲੇ ਸੂਟਾਂ ਦੇ ਹੇਠਾਂ ਬਾਂਹ ਦੇ ਵਿੱਚ ਆਪਣਾ ਜੋੜ ਆਉਂਦਾ ਤੇ ਉਹ ਆਪਾਂ ਕਿਸ ਤਰੀਕੇ ਦੇ ਨਾਲ ਲਗਾਉਣਾ। ਜਿਨ੍ਹਾਂ ਦੇ ਘੇਰੇ ਵੱਡੇ ਹੁੰਦੇ ਆ, ਹਿੱਪ ਵੱਡੀ ਹੁੰਦੀ ਹੈ, ਉਹਨਾਂ ਦੀ ਆਪਣੀ ਜਿਵੇਂ ਲਾਈਨਿੰਗ ਆ ਉਹ ਥੋੜ੍ਹੀ ਬਚਦੀ ਹੈ, ਨਾ ਤਾਂ ਉਹਦਾ ਪੌਂਚਾ ਪੈਂਦਾ ਅਤੇ ਨਾ ਹੀ ਫਿਰ ਉਹ ਬਾਹਾਂ ਹੇਠਾਂ ਸੈੱਟ ਆਉਂਦੀ। ਉਹਦੇ ਵਿੱਚ ਆਪਾਂ ਨੂੰ ਜੋੜ ਲਗਾਉਣਾ ਪੈਂਦਾ। ਜਿਵੇਂ ਇਸ ਤਰ੍ਹਾਂ ਆਪਣੇ ਕੋਲੇ ਕੱਪੜਾ ਕਮੀਜ਼ ਦੇ ਨਾਲ ਬਚਿਆ ਸੀਗਾ, ਪੱਚੀ ਛੱਬੀ ਇੰਚ ਇਹਨਾਂ ਦੀ ਹਿੱਪ ਸੀਗੀ, ਉਹਦੇ ਨਾਲ ਉਹ ਕੱਪੜਾ ਆਪਣੇ ਕੋਲੇ ਸਿਰਫ ਲਾਈਨਿੰਗ ਦਾ ਇਹੀ ਬਚਿਆ। ਅਤੇ ਇਹਦੇ ਵਿੱਚ ਆਪਾਂ ਜੋੜ ਕਿਸ ਤਰ੍ਹਾਂ ਪਾਵਾਂਗੇ, ਅਤੇ ਆਪਾਂ ਇਹਨੂੰ ਜੋੜ ਨੂੰ ਇਸ ਤਰੀਕੇ ਦੇ ਨਾਲ ਨਹੀਂ ਪਾਉਣਾ ਗਾ, ਜਿਵੇਂ ਆਪਾਂ ਇਹਨੂੰ ਕੰਨੀਆਂ ਨੂੰ ਮਿਲਾ ਕੇ ਇਸ ਤਰ੍ਹਾਂ ਪਾਉਣੇ ਆ। ਜਦੋਂ ਵੀ ਆਪਾਂ ਇਸ ਤਰੀਕੇ ਦੇ ਨਾਲ ਜੋੜ ਪਾਵਾਂਗੇ ਤੇ ਆਪਣੀ ਸਿਉਣ ਆ ਜਿਹੜੀ ਇਸ ਤਰ੍ਹਾਂ ਖੜਮੀ ਖੜਮੀ ਰਹੂਗੀ, ਠੀਕ ਹੈ। ਇਸ ਤਰੀਕੇ ਨਾਲ ਇਹ ਖੜਮੀ ਰਹੂਗੀ। ਜਾਂ ਤਾਂ ਇਹਨੂੰ ਤੁਸੀਂ ਇਸ ਤਰੀਕੇ ਦੇ ਨਾਲ ਪ੍ਰੈਸ ਕਰਕੇ ਫੇਰ ਜੋੜ ਨੂੰ ਸੈੱਟ ਕਰਨਾ ਬਾਂਹ ਦੇ ਵਿੱਚ, ਠੀਕ ਹੈ। ਅਤੇ ਨਹੀਂ ਤੁਸੀਂ ਇਸ ਤਰੀਕੇ ਦੇ ਨਾਲ ਨਹੀਂ ਕਰਨਾ। ਜਦੋਂ ਆਪਣੀਆਂ ਕੰਨੀਆਂ ਹੁੰਦੀਆਂ ਅਤੇ ਇਹਨਾਂ ਕੰਨੀਆਂ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਾਂਗੇ, ਕਿਉਂਕਿ ਆਪਣੇ ਕੋਲੇ ਕੱਪੜਾ ਵੀ ਘੱਟ ਹੁੰਦਾ ਵੀ ਆਪਾਂ ਇਹਨੂੰ ਜਦੋਂ ਇਸ ਤਰ੍ਹਾਂ ਕਰਦੇ ਹਾਂ ਤਾਂ ਆਪਣਾ ਕੱਪੜਾ ਵੀ ਘੱਟ ਜਾਂਦਾ, ਮੋਢੇ ਲਈ ਪੂਰਾ ਨਹੀਂ ਆਉਂਦਾ ਫਿਰ ਹੈਵੀ ਨਾਪ ਦੇ। ਅਤੇ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਰੱਖਾਂਗੇ ਅਤੇ ਇਸ ਤਰ੍ਹਾਂ ਆਪਣਾ ਜਿਹੜਾ ਜੋੜ ਆ ਉਹ ਵਿੱਚ ਦੀ ਬਿਲਕੁਲ ਨਹੀਂ ਦਿਸੂਗਾ। ਕੰਨੀ ਦੇ ਨਾਲ ਆਪਾਂ ਕੰਨੀ ਨੂੰ ਮਿਲਾ ਕੇ ਰੱਖ ਲੈਣਾ। ਅਤੇ ਇਸ ਤਰ੍ਹਾਂ ਆਪਾਂ ਇਹਦੀ ਸਿਲਾਈ ਲਗਾ ਲੈਣੀ ਹੈ ਦੋਨੇ ਸਾਈਡਾਂ ਤੋਂ। ਆਪਣੀ ਜਿਹੜੀ ਬਿਲਕੁਲ ਪਲੇਨ ਆਊਗੀ। ਜਦੋਂ ਵੀ ਆਪਾਂ ਬਾਂਹ ਦਾ ਕੱਪੜਾ ਉੱਪਰ ਧਰਾਂਗੇ ਤੇ ਆਪਾਂ ਨੂੰ ਇਹਦਾ ਜੋੜ ਆ ਜਿਹੜਾ ਬਿਲਕੁਲ ਵੀ ਦਿਸਣਾ ਨਹੀਂ ਗਾ, ਠੀਕ ਹੈ। ਜਿਵੇਂ ਹੁਣ ਆਪਣੇ ਕੋਲ ਇਸ ਤਰ੍ਹਾਂ ਆਪਾਂ ਬਾਂਹ ਦਾ ਕੱਪੜਾ ਰੱਖਾਂਗੇ ਤਾਂ ਆਪਾਂ ਨੂੰ ਜੋੜ ਆ ਜਿਹੜਾ ਬਿਲਕੁਲ ਵੀ ਨਹੀਂ ਦਿਸ ਹੋਣਾ। ਜਦੋਂ ਆਪਾਂ ਦੂਸਰੀ ਤਰ੍ਹਾਂ ਨਾਲ ਲਗਾ ਇਸ ਤਰ੍ਹਾਂ ਲਗਾਉਣੇ ਆ ਤੇ ਆਪਣਾ ਜੋੜ ਆ ਜਿਹੜਾ ਇਹ ਖੜਮਾ ਉੱਪਰ ਦਿਸਦਾ ਇਸ ਤਰ੍ਹਾਂ, ਠੀਕ ਹੈ। ਤੇ ਇਸ ਤਰੀਕੇ ਦੇ ਨਾਲ ਜਦੋਂ ਵੀ ਆਪਾਂ ਇਹਨੂੰ ਜੋੜ ਲਗਾਉਣਾ ਤਾਂ ਚਾਹੇ ਤਾਂ ਇਹਨੂੰ ਇਸ ਤਰੀਕੇ ਦੇ ਨਾਲ ਪ੍ਰੈਸ ਕਰ ਲੈਣਾ ਚੰਗੀ ਤਰ੍ਹਾਂ ਜੋੜ ਨੂੰ ਲਗਾਉਣ ਤੋਂ ਬਾਅਦ, ਤੇ ਨਹੀਂ ਤੁਸੀਂ ਕੰਨੀ ਨੂੰ ਉੱਪਰ ਤੇ ਹੇਠਾਂ ਕਰਕੇ ਇਸ ਤਰੀਕੇ ਦੇ ਨਾਲ ਜੋੜ ਲਗਾਉਣਾ ਤਾਂ ਜੋ ਆਪਣਾ ਇਹ ਜੋੜ ਆ ਜਿਹੜਾ ਬਾਂਹ ਦੇ ਵਿੱਚ ਨਾ ਦਿਸੇ। ਤੇ ਇਸ ਤਰ੍ਹਾਂ ਤੁਸੀਂ ਇਸੇ ਤਰ੍ਹਾਂ ਹੀ ਜਿਵੇਂ ਹੈਵੀ ਨਾਪ ਹੁੰਦਾ ਉਹਨਾਂ ਦੇ ਆਪਾਂ ਪਾਈਪ ਲਗਾਉਣੇ ਆ।
ਬਾਂਹ ਦਾ ਕੱਪੜਾ ਜਿਹੜਾ ਅਲੱਗ ਆਪਣੇ ਕੋਲੇ ਨਹੀਂ ਬਚਦਾ, ਤਾਂ ਉਹਦੇ ਵਿੱਚ ਇਸ ਤਰੀਕੇ ਦੇ ਨਾਲ ਤੁਸੀਂ ਜੋੜ ਲਗਾ ਸਕਦੇ ਹੋ। ਹੁਣ ਆਪਾਂ ਬਾਹਾਂ ਦੇ ਵਿੱਚ ਵੀ ਜੋੜ ਲਗਾਵਾਂਗੇ, ਉਸ ਤੋਂ ਬਾਅਦ ਆਪਾਂ ਬਾਂਹ ਨੂੰ ਬਣਾਵਾਂਗੇ, ਠੀਕ ਹੈ ਜੀ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ। Thank you so much.